ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਵਿਚਾਰ ਕਰਾਂਗਾ, ਜੋ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਕੱਲ੍ਹ ਦੀ ਵੀਡੀਓ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਅਚਲ ਬਟਾਲੇ ਦੀ ਧਰਤੀ ਤੇ ਪਹੁੰਚ ਕੇ ਸ਼ਿਵਰਾਤਰੀ ਦੇ ਮੇਲੇ ਵਿੱਚ ਜੋਗੀਆਂ ਨੂੰ ਸਿੱਧੇ ਰਸਤੇ ਪਾਉਂਦੇ ਨੇ। ਉਹ ਜੋਗੀ ਜਿਹੜੇ ਕਰਾਮਾਤਾਂ ਵਿਖਾ ਕੇ, ਜਿਹੜੇ ਰਿੱਧੀਆਂ ਸਿੱਧੀਆਂ ਇਕੱਠੀਆਂ ਕਰਕੇ ਲੋਕਾਂ ਨੂੰ ਲੁੱਟ ਰਹੇ ਸਨ, ਸਤਿਗੁਰਾਂ ਨੇ ਉਹਨਾਂ ਜੋਗੀਆਂ ਨੂੰ ਸਮਝਾਇਆ ਕਿ ਤੁਸੀਂ ਜਿੰਨੀਆਂ ਮਰਜ਼ੀ ਰਿੱਧੀਆਂ ਸਿੱਧੀਆਂ ਆਪਣੇ ਪਾਸ ਇਕੱਠੀਆਂ ਕਰ ਲਵੋ, ਜਿੰਨੀਆਂ ਮਰਜ਼ੀ ਤੁਸੀਂ ਕਰਾਮਾਤਾਂ ਸਿੱਖ ਲਵੋ, ਪਰ ਤੁਹਾਡਾ ਪਾਰ ਉਤਾਰਾ ਪ੍ਰਮਾਤਮਾ ਦੇ ਨਾਮ ਨਾਲ ਹੋਣਾ। ਸਤਿਗੁਰਾਂ ਨੇ ਬਹੁਤ ਸਾਰੀਆਂ ਉਦਾਹਰਨਾਂ ਵੀ ਦਿੱਤੀਆਂ ਸੀ। ਭਾਵੇਂ ਤੁਸੀਂ ਅੱਗ ਦੇ ਕੱਪੜੇ ਪਹਿਨ ਲਵੋ, ਭਾਵੇਂ ਤੁਸੀਂ ਬਰਫ਼ ਦੇ ਪਹਾੜਾਂ ਦੇ ਵਿੱਚ ਆਪਣੇ ਘਰ ਬਣਾ ਲਵੋ, ਭਾਵੇਂ ਤੁਸੀਂ ਆਪਣੇ ਆਪ ਵਿੱਚ ਐਡੀ ਵੱਡੀ ਤਾਕਤ ਲੈ ਆਓ, ਸ਼ਕਤੀ ਲੈ ਆਓ ਕਿ ਤੁਸੀਂ ਸੂਰਜ, ਚੰਦਰਮਾ, ਧਰਤੀ, ਆਕਾਸ਼ ਨੂੰ ਵੀ ਤੋਲ ਸਕੋ, ਪਰ ਸਤਿਗੁਰ ਕਹਿੰਦੇ ਇੰਨੀਆਂ ਕਰਾਮਾਤਾਂ ਜਾਂ ਰਿੱਧੀਆਂ ਸਿੱਧੀਆਂ ਆਉਣ ਦੇ ਨਾਲ ਵੀ ਤੁਹਾਡਾ ਪਾਰ ਉਤਾਰਾ ਨਹੀਂ ਹੋਣਾ। ਜੇ ਤੁਹਾਡੇ ਜੀਵਨ ਦਾ ਪਾਰ ਉਤਾਰਾ ਹੋਣਾ ਹੈ, ਉਹ ਸਿਰਫ ਤੇ ਸਿਰਫ ਪਰਮਾਤਮਾ ਦੇ ਨਾਮ ਦੇ ਨਾਲ ਹੋਣਾ ਹੈ। ਇਹ ਜਿਹੜੀਆਂ ਕਰਾਮਾਤਾਂ ਨੇ, ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ, ਇਹ ਤਾਂ ਇੱਕ ਬੱਦਲ ਦੇ ਪਰਛਾਵੇਂ ਵਾਂਗ ਨੇ। ਇਸ ਕਰਕੇ ਰਿੱਧੀਆਂ ਸਿੱਧੀਆਂ ਛੱਡ ਕੇ ਪਰਮਾਤਮਾ ਦਾ ਨਾਮ ਜਪੋ, ਜਿਹਨੇ ਤੁਹਾਨੂੰ ਜਿਉਂਦੇ ਜੀ ਮੁਕਤ ਕਰਨਾ ਹੈ, ਜਿਹੜਾ ਤੁਹਾਡੇ ਜੀਵਨ ਦਾ ਸਹਾਰਾ ਹੈ। ਸੋ ਉਹ ਅਕਾਲ ਪੁਰਖ ਨੂੰ ਆਪਣੇ ਅੰਦਰੋਂ ਲੱਭੋ। ਸਮਝੋ ਆਪਣੇ ਆਪ ਨੂੰ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਬਾਰੇ ਦੱਸਿਆ ਕਿ ਇਹਨਾਂ ਨੇ ਤੁਹਾਡਾ ਪਾਰ ਉਤਾਰਾ ਨਹੀਂ ਕਰਨਾ, ਪ੍ਰਮਾਤਮਾ ਦੇ ਨਾਮ ਨੇ ਤੁਹਾਡਾ ਪਾਰ ਉਤਾਰਾ ਕਰਨਾ ਹੈ। ਸੋ ਗੁਰੂ ਪਿਆਰਿਓ, ਇੱਥੋਂ ਤੱਕ ਆਪ ਜੀ ਨੇ ਕੱਲ੍ਹ ਇਤਿਹਾਸ ਸੁਣਿਆ। ਸੋ ਅਗਲਾ ਇਤਿਹਾਸ ਭਾਈ ਸਾਹਿਬ ਭਾਈ ਗੁਰਦਾਸ ਜੀ ਵਾਰ ਨੰਬਰ ਇੱਕ ਤੇ ਪੌੜੀ ਨੰਬਰ ਚੁਤਾਲੀ ਦੇ ਵਿੱਚ ਲਿਖਦੇ ਨੇ, ਦਰਜ ਕਰਦੇ ਨੇ। ਕੀ ਕਹਿੰਦੇ ਨੇ, ਲੋ ਆਓ ਆਪਾਂ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜੋ ਮੈਂ ਬੇਨਤੀ ਕਰਦਾ ਹੁੰਦਾ ਆਪ ਜੀ ਨੂੰ, ਉਹ ਇਹ ਹੁੰਦੀ ਹੈ ਕਿ ਇੱਕ ਤਾਂ ਵੀਡੀਓ ਪੂਰੀ ਸੁਣਿਆ ਕਰੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਆ ਕਰੋ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਆ ਕਰੋ, ਤਾਂ ਜੋ ਸਤਿਗੁਰਾਂ ਦਾ ਉਹ ਇਤਿਹਾਸ ਜਿਸ ਤੋਂ ਅਸੀਂ ਅਣਜਾਣ ਹਾਂ, ਆਮ ਤੋਂ ਆਮ ਲੋਕਾਂ ਨੂੰ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਲੋ ਆਓ ਆਪਾਂ ਵਿਚਾਰ ਆਰੰਭ ਕਰਦੇ ਹਾਂ ਕਿ ਅੱਗੇ ਗੁਰੂ ਨਾਨਕ ਮਹਾਰਾਜ ਜੀ ਕਿਵੇਂ ਜੋਗੀਆਂ ਨੂੰ ਸਮਝਾਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਕੀਤੀ ਸਿੱਧ ਗੋਸ਼ਟ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨਾਲ, ਸਿੱਧਾਂ ਨਾਲ, ਜੋਗੀਆਂ ਨਾਲ ਵਿਚਾਰ ਚਰਚਾ ਕੀਤੀ, ਗੋਸ਼ਟੀ ਕੀਤੀ। ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ। ਜਿਹੜੇ ਸਿੱਧ ਸੀ, ਜਿਹੜੇ ਜੋਗੀ ਸੀ, ਉਹ ਬਿਲਕੁਲ ਸ਼ਾਂਤ ਹੋ ਜਾਂਦੇ ਨੇ, ਚੁੱਪ ਕਰ ਜਾਂਦੇ ਨੇ, ਉਹਨਾਂ ਦੇ ਮਨ ਦੀ ਤਸੱਲੀ ਹੋ ਜਾਂਦੀ ਹੈ। ਕਿਹਦੇ ਨਾਲ? ਸ਼ਬਦ ਦੇ ਨਾਲ, ਗਿਆਨ ਦੇ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਬਦ ਗੁਰੂ ਦੇ ਨਾਲ ਉਹਨਾਂ ਨੂੰ ਸਮਝਾ ਦਿੰਦੇ ਨੇ ਤੇ ਉਹ ਸਿੱਧਾਂ ਦੇ ਵਿੱਚ ਸ਼ਾਂਤੀ ਆ ਜਾਂਦੀ ਹੈ। ਜਿਹੜੇ ਬਘਿਆੜ ਵਾਂਗ ਟੁੱਟ ਟੁੱਟ ਪੈ ਰਹੇ ਸਨ, ਜਿਹੜੇ ਸ਼ੇਰਾਂ ਵਾਂਗ ਗਰਜ ਰਹੇ ਸਨ, ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਜੋਗੀ ਸਮਝ ਰਹੇ ਸਨ ਕਿ ਅਸੀਂ ਤਾਂ ਤਾਰੇ ਹੀ ਤੋੜ ਲਿਆਵਾਂਗੇ, ਉਹਨਾਂ ਜੋਗੀਆਂ ਨੂੰ ਸਤਿਗੁਰਾਂ ਨੇ ਸਮਝਾ ਕੇ ਸ਼ਾਂਤ ਕਰਕੇ ਬਿਠਾ ਦਿੱਤਾ।
ਜਿਣ ਮੇਲਾ ਸ਼ਿਵਰਾਤ ਦਾ ਖਟ ਦਰਸ਼ਨ ਆਦੇਸ਼ ਕਰਾਈ। ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਸ਼ਿਵਰਾਤਰੀ ਦਾ ਮੇਲਾ ਗੁਰੂ ਨਾਨਕ ਮਹਾਰਾਜ ਨੇ ਜਿੱਤ ਲਿਆ। ਜਿੰਨੇ ਜੋਗੀ ਸੀ ਸਾਰੇ ਸਤਿਗੁਰਾਂ ਨੂੰ ਨਮਸਕਾਰਾਂ ਕਰਦੇ ਨੇ, ਡੰਡੌਤ ਕਰਦੇ ਨੇ, ਖਟ ਦਰਸ਼ਨ। ਇਹ ਜੋਗੀਆਂ ਦੇ ਜਿਹੜੇ ਛੇ ਫਿਰਕੇ ਨੇ, ਇਹ ਜੋਗੀ ਜਿਹੜੇ ਛੇ ਦਰਸ਼ਨਾਂ ਦੇ ਵਿੱਚੋਂ ਪੈਦਾ ਹੋਏ ਨੇ ਜਾਂ ਛੇ ਦਰਸ਼ਨਾਂ ਨੂੰ ਮੰਨਣ ਵਾਲੇ ਨੇ, ਇਹ ਜੋਗੀ ਧੰਨ ਗੁਰੂ ਨਾਨਕ ਮਹਾਰਾਜ ਨੂੰ ਆਦੇਸ਼ ਕਰਦੇ ਨੇ ਕਿ ਬਾਬਾ ਆਦੇਸ਼ ਹੈ ਤੈਨੂੰ, ਨਮਸਕਾਰ ਹੈ। ਸਿੱਧ ਬੋਲਣ ਸ਼ੁਭ ਬਚਨ, ਜਿਹੜੇ ਸਿੱਧ ਮੂੰਹ ਦੇ ਵਿੱਚੋਂ ਸਤਿਗੁਰਾਂ ਨੂੰ ਅਜਿਹੇ ਸ਼ਬਦ ਬੋਲ ਰਹੇ ਸਨ ਜਿਵੇਂ ਕਿ ਇੱਕ ਸੱਪ ਫੁੰਕਾਰੇ ਮਾਰ ਰਿਹਾ ਹੋਵੇ, ਜਿਵੇਂ ਕਿ ਮੂੰਹ ਵਿੱਚੋਂ ਅੱਗ ਛੱਡ ਰਿਹਾ ਹੋਵੇ, ਐਸੇ ਨਫ਼ਰਤ ਭਰੇ ਜਿਹੜੇ ਸ਼ਬਦ ਬੋਲ ਰਹੇ ਸਨ। ਅੱਜ ਭਾਈ ਗੁਰਦਾਸ ਜੀ ਕਹਿੰਦੇ ਉਹੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹੀ ਜੋਗੀ, ਉਹੀ ਸਿੱਧ ਸ਼ੁਭ ਬਚਨ ਬੋਲਦੇ ਨੇ। ਕੀ ਕਹਿੰਦੇ ਨੇ? ਧੰਨ ਨਾਨਕ ਤੇਰੀ ਵੱਡੀ ਕਮਾਈ, ਹੇ ਬਾਬਾ ਨਾਨਕਾ, ਹੇ ਸਤਿਗੁਰੂ ਨਾਨਕ, ਧੰਨ ਹੈ ਤੁਹਾਡੀ ਵੱਡੀ ਕਮਾਈ ਤਾਂ ਤੁਹਾਡੀ ਹੈ। ਅਸੀਂ ਤਾਂ ਆਪਣੇ ਘਰ-ਬਾਰ ਤਿਆਗ ਕੇ ਇੱਥੇ ਆ ਗਏ, ਸਾਡੀ ਕੋਈ ਕਮਾਈ ਨਹੀਂ, ਤੁਹਾਡੀ ਵੱਡੀ ਕਮਾਈ ਹੈ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਇਹ ਤਾਂ ਕਲਯੁਗ ਦੇ ਵਿੱਚ ਇੱਕ ਵੱਡਾ ਪੁਰਖ, ਇੱਕ ਰਹਿਬਰ, ਇੱਕ ਸਾਹਿਬ, ਇੱਕ ਕਮਾਲ ਪੈਦਾ ਹੋਇਆ ਜਿਸ ਨੇ ਜ਼ਿੰਦਗੀ ਬਦਲ ਦਿੱਤੀ ਸਾਡੀ, ਜਿਹਨੇ ਇਸ ਸੰਸਾਰ ਨੂੰ ਤਾਰ ਦਿੱਤਾ। ਵੱਡਾ ਪੁਰਖ ਪ੍ਰਗਟਿਆ ਇਸ ਕਲਯੁਗ ਅੰਦਰ ਜੋਤ ਜਗਾਈ। ਕਲਯੁਗ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਪ੍ਰਮਾਤਮਾ ਦੇ ਨਾਮ ਰੂਪੀ ਜੋਤ ਨੂੰ ਜਗਾ ਦਿੱਤਾ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਇਹ ਮੇਲੇ ਦੇ ਵਿੱਚ ਜੋਗੀਆਂ ਨੂੰ ਜਿੱਤ ਲਿਆ, ਮੇਲਾ ਹੀ ਜਿੱਤ ਲਿਆ। ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ, ਮੇਲਿਓਂ ਬਾਬਾ ਉੱਠਿਆ ਮੁਲਤਾਨੇ ਦੀ ਜ਼ਿਆਰਤ ਜਾਈ। ਜ਼ਿਆਰਤ ਦਾ ਹੁੰਦਾ ਅਰਥ ਹੁੰਦਾ ਹੈ ਯਾਤਰਾ। ਸੋ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਜੀ ਜੋਗੀਆਂ ਨੂੰ ਸਮਝਾ ਦਿੰਦੇ ਨੇ, ਜੋਗੀ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪੈਂਦੇ ਨੇ, ਤਾਂ ਗੁਰੂ ਨਾਨਕ ਮਹਾਰਾਜ ਫਿਰ ਅਗਲੀ ਯਾਤਰਾ ਕਰਦੇ ਨੇ ਮੁਲਤਾਨ ਦੀ। ਮੇਲਿਓਂ, ਉਹ ਸ਼ਿਵਰਾਤਰੀ ਦੇ ਮੇਲੇ ਤੋਂ ਬਾਬਾ ਉੱਠਿਆ, ਬਾਬਾ ਉੱਠ ਗਿਆ, ਚਲੇ ਗਿਆ, ਮੁਲਤਾਨੇ ਦੀ ਜ਼ਿਆਰਤ ਜਾਈ। ਮੁਲਤਾਨ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਚਾਲੇ ਪਾ ਦਿੰਦੇ ਨੇ। ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ। ਜਿਹੜੇ ਮੁਲਤਾਨ ਦੇ ਪੀਰ ਸੀ ਉਹਨਾਂ ਨੇ ਦੁੱਧ ਦਾ ਕਟੋਰਾ ਭਰ ਕੇ ਲੈ ਕੇ ਆਂਦਾ। ਬਾਬੇ ਕੱਢ ਕਰ ਬਗਲ ਤੇ, ਬਗਲ ਦਾ ਅਰਥ ਹੁੰਦਾ ਕੱਛ ਵਾਲੇ ਪਾਸਿਓਂ, ਬਗਲ ਤੇ ਦੁੱਧ ਕਟੋਰਾ ਭਰ ਲੈ ਆਈ। ਜਿਹੜੇ ਉਹ ਦੁੱਧ ਦਾ ਕਟੋਰਾ ਭਰ ਕੇ ਲੈ ਕੇ ਆਏ ਸੀ, ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ। ਉਹ ਦੁੱਧ ਦੇ ਵਿੱਚ ਚੰਬੇਲੀ ਮਿਲਾ ਦਿੱਤੀ। ਚੰਬੇਲੀ ਦਾ ਇੱਕ ਫੁੱਲ ਹੁੰਦਾ, ਉਹ ਦੁੱਧ ਦੇ ਵਿੱਚ ਪਾ ਦਿੱਤਾ। ਜਿਉਂ ਸਾਗਰ ਵਿੱਚ ਗੰਗ ਸਮਾਈ, ਜਿਵੇਂ ਇੱਕ ਗਾਗਰ ਦੇ ਵਿੱਚ ਇੱਕ ਸਾਗਰ ਸਮਾ ਜਾਵੇ। ਸਾਗਰ ਮਤਲਬ ਸਮੁੰਦਰ, ਜਿਵੇਂ ਇੱਕ ਕੁੱਜੇ ਦੇ ਵਿੱਚ ਸਮੁੰਦਰ ਕੈਦ ਕਰ ਦਿੱਤਾ ਹੋਵੇ, ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਉਹ ਦੁੱਧ ਦੇ ਵਿੱਚ ਚਮੇਲੀ ਦਾ ਫੁੱਲ ਪਾ ਦਿੱਤਾ। ਇਹ ਮੁਲਤਾਨ ਦੀ ਫੇਰੀ ਸੀ ਗੁਰੂ ਨਾਨਕ ਮਹਾਰਾਜ ਜੀ ਨੇ। ਤੇ ਉਹ ਜਿਹੜੇ ਉੱਥੋਂ ਦੇ ਪੀਰ ਸੀ ਉਹ ਕਿਉਂ ਦੁੱਧ ਦਾ ਕਟੋਰਾ ਭਰ ਕੇ ਲੈ ਕੇ ਆਏ, ਕਿਉਂ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਦੇ ਦੁੱਧ ਦੇ ਵਿੱਚ ਚਮੇਲੀ ਦਾ ਫੁੱਲ ਪਾਇਆ? ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਤਾਂ ਜੋ ਆਪਾਂ ਚੰਗੀ ਤਰ੍ਹਾਂ ਸਮਝ ਸਕੀਏ। ਸੋ ਗੁਰੂ ਪਿਆਰੋ, ਜਿਹੜਾ ਅੱਜ ਦਾ ਇਤਿਹਾਸ ਸੀ ਉਹ ਇੱਥੋਂ ਤੱਕ ਸੀ, ਤੁਹਾਡੇ ਨਾਲ ਸਾਂਝਾ ਕੀਤਾ ਕਿ ਗੁਰੂ ਨਾਨਕ ਮਹਾਰਾਜ ਨੂੰ ਉਹ ਜੋਗੀਆਂ ਨੇ, ਉਹ ਸਿੱਧਾਂ ਨੇ ਨਮਸਕਾਰ ਤੇ ਡੰਡੌਤ ਕੀਤੀ।
ਅੱਗੇ ਗੁਰੂ ਨਾਨਕ ਮਹਾਰਾਜ ਮੁਲਤਾਨ ਦੇ ਵਿੱਚ ਜਾ ਕੇ ਕਿਵੇਂ ਪੀਰਾਂ ਨੂੰ ਜਿੱਤਦੇ ਨੇ, ਉਹ ਇਤਿਹਾਸ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।